ਨੂੰ ਜਿਹੜਾ ਤਨਖਾਹੀਆ ਘੋਸ਼ਿਤ ਕੀਤਾ, ਉਹ ਅਕਾਲ ਤਖਤ ਸਾਹਿਬ ਵੱਲੋਂ ਕੱਲ੍ਹ ਕੀਤਾ ਗਿਆ, ਮਗਰ ਦਿੱਲੀ ਦੀ ਸੰਗਤ ਨੇ ਇਹਨੂੰ ਤੇ ਪੰਥ ਤੋਂ ਪਿਛਲੇ ਪੰਦਰਾਂ ਸਾਲਾਂ ਤੋਂ ਛੇਕਿਆ ਹੋਇਆ। ਇਹ ਛੋਟੇ ਨੂੰ ਕੀਤਾ, ਵੱਡੇ ਦੀ ਵੀ ਵਾਰੀ ਆਏਗੀ। ਜਿਹੜਾ ਫ਼ਖ਼ਰ-ਏ ਕੌਮ ਦਾ ਅਵਾਰਡ ਹੈ, ਇਹ ਦਿੱਤਾ ਵੀ ਅਕਾਲ ਤਖਤ ਸਾਹਿਬ ਨੇ ਸੀ ਔਰ ਦਿੱਤਾ ਇਸ ਕਰਕੇ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜੀਵਨ ਦੀ ਜਿਹੜੀ ਘਾਲਣਾ ਸੀ, ਇੰਨੇ ਸਾਲ ਜੇਲ੍ਹ ਕੱਟਣੀ, ਪੰਥ ਲਈ ਲੜਾਈ ਲੜਨੀ, ਇਹ ਸਾਰੀਆਂ ਗੱਲਾਂ ਕਰਕੇ ਦਿੱਤਾ ਗਿਆ। ਔਰ ਅਕਾਲ ਤਖਤ ਸਾਹਿਬ ਨੇ ਕੱਲ੍ਹ ਇਹ ਸਿੱਧ ਕਰਤਾ ਕਿ ਜਿਹੜਾ ਅਵਾਰਡ ਦੇ ਸਕਦੇ ਨੇ ਉਹ ਤੁਹਾਡੇ ਜਿਹੜੇ ਕੰਮ ਨੇ ਉਹਨਾਂ ਦੇ, ਜਿਹਦੇ ਨਾਲ ਕੌਮ ਨੂੰ ਨਿਰਾਸ਼ਾ ਹੋਈ ਹੋਏ, ਪੰਥ ਦੇ ਨਾਲ ਗਲਤ ਖਿਲਵਾੜ ਹੋਇਆ ਹੋਵੇ, ਤੇ ਇਹ ਵਾਪਸ ਲੈਣੇ ਵੀ ਸਿੰਘ ਸਾਹਿਬਾਂ ਦੇ ਅਧਿਕਾਰ ਖੇਤਰ ਵਿੱਚ ਹੈਗੇ ਨੇ। ਤੇ ਹਰ ਗੱਲ ਦੇ ਉੱਤੇ, ਹਰ ਸਵਾਲ ਦੇ ਉੱਤੇ ਹੁੰਦਾ ਕਿੰਤੂ ਪਰੰਤੂ। ਤੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਸ ਸਾਲ ਲਈ ਪਾਰਟੀ ਤੋਂ, ਸਿਆਸਤ ਤੋਂ ਬਾਹਰ ਕਰਨ ਦਾ ਹੁਕਮ ਕਰ ਦਿੰਦੇ ਤਾਂ ਵੀ ਕਿਸੇ ਇੱਕ ਧੜੇ ਨੇ ਕਿੰਤੂ ਪਰੰਤੂ ਕਰਨਾ ਸੀ, ਮਗਰ ਇਹ ਇਹ ਹੱਲ ਨਹੀਂ ਸੀ। ਜਿਹੜਾ ਹੱਲ ਹੁਣ ਕੱਢਿਆ ਸਿੰਘ ਸਾਹਿਬ ਨੇ ਕਿ ਜਿਹੜੀ ਪ੍ਰਧਾਨਗੀ ਤੋਂ ਲਾਂਭੇ ਕੀਤਾ, ਅਕਾਲੀ ਦਲ ਨੂੰ ਬਾਦਲ ਪਰਿਵਾਰ ਦੇ ਕੁੱਛੜ ਚੋਂ ਬਾਹਰ ਕੱਢਿਆ, ਔਰ ਹੁਣ ਜਿਹੜੀ ਡੈਲੀਗੇਟ ਬਣਾਉਣ ਦੀ ਜਿਹੜੀ ਟੀਮ ਬਣਾਈ ਗਈ ਹੈ ਉਹ ਅੱਜ ਦੋਨੋਂ ਧੜਿਆਂ ਤੋਂ ਲਈ ਗਈ ਹੈ, ਦੋਨੋਂ ਧੜਿਆਂ ਦੇ ਬੰਦੇ ਉਹਦੇ 'ਚ ਪਾਏ ਗਏ ਨੇ। ਔਰ ਇਸ ਨੂੰ ਅਗਰ ਕੋਈ ਉਸ ਤੋਂ ਬਾਅਦ ਵੀ, ਬਣਨ ਤੋਂ ਬਾਅਦ ਵੀ ਕਿਸੇ ਤੇ ਉਂਗਲ ਚੁੱਕੇਗਾ ਤਾਂ ਮੈਂ ਸਮਝਦਾ ਉਹਦੀ ਆਪਣੀ ਕਮਜ਼ੋਰੀ ਹੈ। ਮੈਂ ਮੈਂ ਸਮਝਦਾ ਕਿ ਹਰਵਿੰਦਰ ਸਿੰਘ ਸਰਨਾ ਨੂੰ ਜਿਹੜਾ ਤਨਖਾਹੀਆ ਘੋਸ਼ਿਤ ਕੀਤਾ, ਉਹ ਅਕਾਲ ਤਖਤ ਸਾਹਿਬ ਵੱਲੋਂ ਕੱਲ੍ਹ ਕੀਤਾ ਗਿਆ, ਮਗਰ ਦਿੱਲੀ ਦੀ ਸੰਗਤ ਨੇ ਇਹਨੂੰ ਤੇ ਪੰਥ ਤੋਂ ਪਿਛਲੇ ਪੰਦਰਾਂ ਸਾਲਾਂ ਤੋਂ ਛੇਕਿਆ ਹੋਇਆ। ਜਿਸ ਵਕਤ ਇਹ ਦਿੱਲੀ ਦੇ ਵਿੱਚ ਸੱਤਾ 'ਚ ਰਹਿੰਦੇ ਹੋਏ ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਅਕਾਲ ਤਖਤ ਸਾਹਿਬ ਦੇ ਉਲਟ ਜਾ ਕੇ ਮਨਾਉਂਦੇ ਸੀ, ਅੱਜ ਉਹੀ ਕਾਰਨ ਬਣਿਆ ਕਿ ਉਸੇ ਅਕਾਲ ਤਖਤ ਸਾਹਿਬ ਨੇ ਇਹਨਾਂ ਨੂੰ ਸਜ਼ਾ ਲਾਈ ਹੈ, ਇਹਨਾਂ ਨੂੰ ਤਨਖਾਹੀਆ ਘੋਸ਼ਿਤ ਕੀਤਾ। ਔਰ ਜਿਹੜਾ ਵੀ ਬੰਦਾ ਬਦਜ਼ਬਾਨੀ ਇੱਕ ਦੂਜੇ ਨਾਲ ਤੇ ਫਿਰ ਕਰ ਸਕਦਾ ਹੈ, ਹਲੇ ਤੇ ਉਹ ਛੋਟੇ ਨੂੰ ਕੀਤਾ, ਵੱਡੇ ਦੀ ਵੀ ਵਾਰੀ ਆਏਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਦਿੱਲੀ ਗੁਰਦੁਆਰਾ ਕਮੇਟੀ ਦੇ ਮੈਂਬਰਾਂ ਨੂੰ ਉਹਨੇ ਸ਼ਰੇਆਮ ਟੀਵੀ ਚੈਨਲਾਂ ਦੇ ਉੱਤੇ ਗਾਲਾਂ ਕੱਢੀਆਂ, ਮੈਂ ਸਮਝਦਾ ਕਿ ਸ਼ਾਇਦ ਕੱਲ੍ਹ ਦੇ ਏਜੰਡੇ 'ਚ ਨਹੀਂ ਰੱਖਿਆ ਗਿਆ, ਅਗਲੇ ਏਜੰਡੇ 'ਚ ਵੱਡਾ ਵੀ ਤਨਖਾਹੀਆ ਘੋਸ਼ਿਤ ਹੋਏਗਾ।
ਅੱਛਾ, ਇੱਕ ਕੱਲ੍ਹ ਫ਼ਖ਼ਰ-ਏ ਕੌਮ ਵਾਪਸ ਲੈ ਲਿਆ ਗਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ, ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਜਿਹੜਾ ਫ਼ਖ਼ਰ-ਏ ਕੌਮ ਦਾ ਅਵਾਰਡ ਹੈ, ਇਹ ਦਿੱਤਾ ਵੀ ਅਕਾਲ ਤਖਤ ਸਾਹਿਬ ਨੇ ਸੀ ਔਰ ਦਿੱਤਾ ਇਸ ਕਰਕੇ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜੀਵਨ ਦੀ ਜਿਹੜੀ ਘਾਲਣਾ ਸੀ, ਇੰਨੇ ਸਾਲ ਜੇਲ੍ਹ ਕੱਟਣੀ, ਪੰਥ ਲਈ ਲੜਾਈ ਲੜਨੀ, ਇਹ ਸਾਰੀਆਂ ਗੱਲਾਂ ਕਰਕੇ ਦਿੱਤਾ ਗਿਆ। ਔਰ ਅਕਾਲ ਤਖਤ ਸਾਹਿਬ ਨੇ ਕੱਲ੍ਹ ਇਹ ਸਿੱਧ ਕਰਤਾ ਕਿ ਜਿਹੜਾ ਅਵਾਰਡ ਦੇ ਸਕਦੇ ਨੇ ਉਹ ਤੁਹਾਡੇ ਜਿਹੜੇ ਕੰਮ ਨੇ ਉਹਨਾਂ ਦੇ, ਜਿਹਦੇ ਨਾਲ ਕੌਮ ਨੂੰ ਨਿਰਾਸ਼ਾ ਹੋਈ ਹੋਏ, ਪੰਥ ਦੇ ਨਾਲ ਗਲਤ ਖਿਲਵਾੜ ਹੋਇਆ ਹੋਵੇ, ਤੇ ਇਹ ਵਾਪਸ ਲੈਣੇ ਵੀ ਸਿੰਘ ਸਾਹਿਬਾਂ ਦੇ ਅਧਿਕਾਰ ਖੇਤਰ ਵਿੱਚ ਹੈਗੇ ਨੇ। ਸੋ ਇਹ ਮੈਸੇਜ ਦਿੱਤਾ ਗਿਆ। ਹਾਂ, ਇੱਕ ਬਜ਼ੁਰਗਵਾਰ ਨੂੰ ਦੇਤੇ ਹੋਏ ਉਹਨਾਂ ਦੇ ਜਾਣ ਤੋਂ ਬਾਅਦ ਇੱਕ ਨਮੋਸ਼ੀ ਜ਼ਰੂਰ ਹੁੰਦੀ ਹੈ, ਮਗਰ ਮੈਂ ਸਮਝਦਾ ਇਸ ਫੈਸਲੇ ਦੇ ਵਿੱਚ ਇਸ ਨਮੋਸ਼ੀ ਨੂੰ ਆਪਾਂ ਸਾਈਡ ਤੇ ਰੱਖੀਏ ਔਰ ਇਹ ਫੈਸਲੇ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਅਕਾਲ ਤਖਤ ਸਾਹਿਬ ਦੀ ਸੁਪਰਮੇਸੀ ਨੂੰ ਬਹਾਲ ਰੱਖਿਆ।
ਧਾਰਮਿਕ ਸਜ਼ਾਵਾਂ ਤੇ ਮਿਲੀਆਂ ਨੇ, ਕਾਨੂੰਨੀ ਸਜ਼ਾਵਾਂ ਮਿਲਣੀਆਂ ਚਾਹੀਦੀਆਂ।
ਇੱਕ ਆਖਰੀ ਸਵਾਲ ਕੀ
ਦੇਖੋ, ਕਾਨੂੰਨੀ ਸਜ਼ਾਵਾਂ ਕਾਨੂੰਨ ਦਾ ਖੇਤਰ ਹੈ। ਅਸੀਂ ਧਾਰਮਿਕ ਤੌਰ ਦੇ ਉੱਤੇ ਸ਼ਿਕਾਇਤਾਂ ਗਈਆਂ ਤੇ ਧਾਰਮਿਕ ਸਜ਼ਾ ਲਾਉਣ ਦਾ ਖੇਤਰ ਸੀ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ, ਔਰ ਕਾਨੂੰਨ ਦੀਆਂ ਗੱਲਾਂ ਕੋਈ ਅਗਰ ਹੁੰਦੇ ਕੇਸਿਸ ਹੁੰਦੇ ਤੇ ਉਹ ਆਪ ਹੀ ਨਜਿੱਠੇਗੀ ਅਕਾਲੀ ਦਲ। ਮਗਰ ਮੈਂ ਸਮਝਦਾ ਜੋ ਫੈਸਲਾ ਅਕਾਲ ਤਖਤ ਸਾਹਿਬ ਦੇ ਨਾਲ ਮਰਿਆਦਾ ਦੇ ਨਾਲ ਲਿਆ, ਇਹਨੇ ਇੱਕ ਇਤਿਹਾਸ ਰਚਿਆ।
ਪਰ ਲੱਗਦਾ ਨਹੀਂ ਜਿੱਦਾਂ ਹੁਣ ਇਹਨਾਂ ਨੇ ਆਪਣਾ
ਕਾਲਕਾ ਸਾਹਿਬ, ਇੱਕ ਆਖਰੀ ਸਵਾਲ ਲੈ ਲਓ ਕਿ ਜਿਹੜਾ ਇਹ ਫੈਸਲਾ ਤੁਸੀਂ ਕਿਹਾ ਕਿ ਬੜਾ ਤਰੀਕੇ ਨਾਲ, ਬੜਾ ਇੱਕ ਸਹਿਜ ਸੁਭਾਅ ਦੇ ਨਾਲ ਲਿਆ ਹੋਇਆ, ਪਰ ਕਈ ਜਿਹੜੇ ਸੰਗਤਾਂ ਕਈ ਕਿੰਤੂ ਪਰੰਤੂ ਕਰ ਰਹੀਆਂ ਨੇ, ਉਹਨਾਂ ਸੰਗਤਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ?
ਦੇਖੋ, ਕਿੰਤੂ ਪਰੰਤੂ ਤੇ ਹਰ ਗੱਲ ਦੇ ਉੱਤੇ, ਹਰ ਸਵਾਲ ਦੇ ਉੱਤੇ ਹੁੰਦਾ। ਕਿੰਤੂ ਪਰੰਤੂ ਤੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਸ ਸਾਲ ਲਈ ਪਾਰਟੀ ਤੋਂ, ਸਿਆਸਤ ਤੋਂ ਬਾਹਰ ਕਰਨ ਦਾ ਹੁਕਮ ਕਰ ਦਿੰਦੇ ਤਾਂ ਵੀ ਕਿਸੇ ਇੱਕ ਧੜੇ ਨੇ ਕਿੰਤੂ ਪਰੰਤੂ ਕਰਨਾ ਸੀ। ਮਗਰ ਇਹ ਇਹ ਹੱਲ ਨਹੀਂ ਸੀ। ਜਿਹੜਾ ਹੱਲ ਹੁਣ ਕੱਢਿਆ ਸਿੰਘ ਸਾਹਿਬ ਨੇ ਕਿ ਜਿਹੜੀ ਪ੍ਰਧਾਨਗੀ ਤੋਂ ਲਾਂਭੇ ਕੀਤਾ, ਅਕਾਲੀ ਦਲ ਨੂੰ ਬਾਦਲ ਪਰਿਵਾਰ ਦੇ ਕੁੱਛੜ ਚੋਂ ਬਾਹਰ ਕੱਢਿਆ, ਔਰ ਹੁਣ ਜਿਹੜੀ ਡੈਲੀਗੇਟ ਬਣਾਉਣ ਦੀ ਜਿਹੜੀ ਟੀਮ ਬਣਾਈ ਗਈ ਹੈ ਉਹ ਅੱਜ ਦੋਨੋਂ ਧੜਿਆਂ ਤੋਂ ਲਈ ਗਈ ਹੈ, ਦੋਨੋਂ ਧੜਿਆਂ ਦੇ ਬੰਦੇ ਉਹਦੇ 'ਚ ਪਾਏ ਗਏ ਨੇ। ਔਰ ਇਸ ਨੂੰ ਅਗਰ ਕੋਈ ਉਸ ਤੋਂ ਬਾਅਦ ਵੀ, ਬਣਨ ਤੋਂ ਬਾਅਦ ਵੀ ਕਿਸੇ ਤੇ ਉਂਗਲ ਚੁੱਕੇਗਾ ਤਾਂ ਮੈਂ ਸਮਝਦਾ ਉਹਦੀ ਆਪਣੀ ਕਮਜ਼ੋਰੀ ਹੈ। ਅੱਜ ਡੈਲੀਗੇਸ਼ਨ ਜਿਹੜਾ ਉਹ ਡੈਲੀਗੇਟ ਜਿਹੜੇ ਬਣਨੇ ਨੇ ਉਹ ਵਧੀਆ ਤਰੀਕੇ ਦੇ ਨਾਲ ਬਣਨ, ਇਮਾਨਦਾਰੀ ਨਾਲ ਬਣਨ, ਕੌਮ ਦੇ ਆਪਣੇ ਨੁਮਾਇੰਦੇ ਹੋਣ, ਔਰ ਪੁਰਾਣੀ ਲੀਡਰਸ਼ਿਪ ਨੂੰ ਮੈਂ ਸਮਝਦਾ ਕਿ ਲਾਂਭੇ ਹੋ ਜਾਣਾ ਚਾਹੀਦਾ। ਨਵੀਂ ਪਨੀਰੀ ਨੂੰ, ਨਵੇਂ ਨੌਜਵਾਨ ਬੱਚਿਆਂ ਨੂੰ ਅੱਗੇ ਸਮਾਂ ਦਿੱਤਾ ਜਾਏ ਤਾਂ ਕਿ ਉਹ ਕੌਮ ਨੂੰ ਅੱਗੇ ਚ ਵਧਾ ਸਕਣ। ਸਿੱਖਾਂ ਦੇ ਬਹੁਤ ਵੱਡੀ ਪੈਂਡੈਂਸੀਜ਼ ਪਈਆਂ ਨੇ ਇਸ਼ੂਜ਼ ਨੂੰ ਲੈ ਕੇ, ਉਹ ਕੰਪਲੀਟ ਹੋ ਸਕਣ।
ਕਾਲਕਾ, ਜਿੱਦਾਂ ਉਹਨਾਂ ਨੇ ਕਨਫੈਸ ਕੀਤਾ ਵਾ, ਉਹਨਾਂ ਨੇ ਇੱਕ ਨਾਲੇ ਜੁਰਮ ਕੀਤਾ ਵਾ, ਲੱਗਦਾ ਨਹੀਂ?
ਕਾਲਕਾ ਜੀ, ਇੱਕ